ਚਾਟੀ ਚੋਂ ਮਧਾਣੀ ਲੈ ਗਿਆ। ਹੱਥ ਖੜੇ ਕਰਨੇ ਸਾਰਿਆਂ ਨੇ ਹੁਣ, ਹੱਥ ਖੜੇ ਕਰਕੇ ਤਾੜੀ ਮਾਰੀ। ਮੇਰੀ ਲਾਸਟ ਹਾਜ਼ਰੀ ਆਈ ਕਿਉਂਕਿ ਸਾਡੀ ਭੈਣ ਆਈ ਹੋਈ ਬਹੁਤ ਟਾਈਮ ਤੋਂ, ਤਾਨੀਆ ਭੈਣ ਬਹੁਤ ਸੋਹਣਾ ਗਾਉਂਦੀ ਆ। ਤੇ
ਜੀ ਸਾਡੇ ਭਿੰਡੀ ਮਹੰਤ ਜੀ ਤੁਹਾਡੇ ਵੱਲੋਂ ਉਹਨਾਂ ਵੱਲੋਂ ਬੇਨਤੀ ਦੀ ਇੱਕ Sukh Maan ਦੇ ਘਰ ਦੇ ਚਿਰਾਗ ਪਰਮ ਦਾਇਆ ਜੀ। ਪਰਮ ਪੁੱਤ ਕਿੱਥੇ ਇੱਥੇ ਬੈਠੇ ਸੀਗੇ ਹੁਣੇ? ਪਰਮ ਕਿੱਥੇ ਗਿਆ? ਪਰਮ, ਪਰਮ ਤੁਸੀਂ ਉੱਪਰ ਆ ਜਾਓ ਪੁੱਤ, ਆ ਜਾਓ। ਫਕਰਾਂ ਫਕੀਰਾਂ ਤੋਂ ਮੈਂ ਚਾਹੂੰਗਾ ਤੁਸੀਂ ਆਸ਼ੀਰਵਾਦ ਜ਼ਰੂਰ ਲੈ ਕੇ ਜਾਓ। ਤੁਹਾਡੇ ਡੈਡੀ ਨੇ ਬਹੁਤ ਸਟਰਗਲ ਕੀਤਾ, ਮੈਨੂੰ ਪਤਾ, ਕਿਉਂਕਿ ਸਾਡੇ ਦੋਨਾਂ ਦਾ ਇਕੱਠਿਆਂ ਦਾ ਸਟਰਗਲ ਸੀਗਾ। ਆ ਜਾਓ ਪਰਮ, ਉੱਪਰ ਆ ਜਾਓ ਤੁਸੀਂ। ਇੱਕ ਵਾਰੀ ਦੱਬ ਕੇ ਤਾੜੀ ਲਾ ਦਿਓ ਯਾਰ ਸੱਚੀ ਬਾਈ Sukh Maan ਦੇ ਲਈ। ਬਹੁਤ ਸਟਰਗਲ ਕੀਤਾ ਮੇਰੇ ਭਰਾ ਨੇ। ਜਦੋਂ ਦਾ ਮੈਂ ਦੇਖਿਆ ਸੁੱਖ ਬਾਈ ਨੂੰ, ਮੈਨੂੰ ਹਰ ਇੱਕ ਗੱਲ ਯਾਦ ਆ। ਸੁੱਖ ਬਾਈ, ਦਾਤੀ ਮਾਂ ਹੋਰ ਵੀ ਤੈਨੂੰ ਬੁਲੰਦੀਆਂ ਦੇਵੇ। ਅਰੇ ਪਰਮ ਉੱਪਰ ਆ ਜਾਓ ਪੁੱਤ ਤੁਸੀਂ। ਇੱਕ ਬੰਦੇ ਨਾਲ ਹਾਜ਼ਰੀ ਪਰਮ ਦੀ, ਉਸ ਤੋਂ ਬਾਅਦ ਝਾਕੀ ਹੈ, ਉਸ ਤੋਂ ਬਾਅਦ ਤਾਨੀਆ ਖਾਨ।
ਆਜੋ ਜੀ। ਸੋ ਸਾਰਿਆਂ ਨੇ ਨੱਚਣਾ ਗਾਉਣਾ, ਤਾੜੀ ਮਾਰਨੀ। ਕੀ ਕਹਿਣਾ? ਨੀ ਮੈਂ ਦੁੱਧ ਕਾਂ ਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ। ਨੀ ਮੈਂ
ਨੀ ਮੈਂ ਦੁੱਧ ਕਾਹਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਨੀ ਮੈਂ ਦੁੱਧ ਕਾਂ ਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਨੀ ਮੈਂ ਦੁੱਧ ਕਾਹਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਨੀ ਮੈਂ ਦੁੱਧ ਕਾਂ ਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਨੀ ਮੈਂ ਦੁੱਧ ਕਾਹਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਬਹੁਤ ਬਹੁਤ ਧੰਨਵਾਦ ਜੀ। ਉਹ ਲੈ ਗਿਆ ਨੀ ਲੈ ਗਿਆ, ਗਊਆਂ ਚਰਾਂਦਾ ਲੈ ਗਿਆ।
ਲੈ ਗਿਆ ਨੀ ਲੈ ਗਿਆ, ਗਊਆਂ ਚਰਾਂਦਾ ਲੈ ਗਿਆ।
ਲੈ ਗਿਆ ਨੀ ਲੈ ਗਿਆ, ਮਾਖਣ ਚੋਰ ਲੈ ਗਿਆ।
ਲੈ ਗਿਆ ਨੀ ਲੈ ਗਿਆ, ਮਾਖਣ ਚੋਰ ਲੈ ਗਿਆ।
ਨੰਦ ਬਾਬਾ ਤੋਂ ਪੈਣਗੀਆਂ ਝਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਨੀ ਮੈਂ ਦੁੱਧ ਕਾਹਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਬਹੁਤ ਬਹੁਤ ਧੰਨਵਾਦ ਬਾਈ ਜੀ, thank you, ਦਿਲੋਂ ਧੰਨਵਾਦ। ਨੀ ਮੈਂ ਦੁੱਧ ਕਾਂ ਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ। ਬਹੁਤ ਬਹੁਤ ਧੰਨਵਾਦ ਦਿਲੋਂ ਤੁਹਾਡਾ। ਤਾੜੀ ਮਾਰ ਕੇ ਸਾਰਿਆਂ ਨੇ। ਸੜੀ ਭਰਾ ਸਾਡਾ, ਬਹੁਤ ਬਹੁਤ ਧੰਨਵਾਦ ਬਾਈ ਜੀ ਤੁਹਾਡਾ। ਤਾੜੀ ਮਾਰ ਕੇ ਸਾਰਿਆਂ ਨੇ। ਜੈ ਹੋ। ਅੱਧੀ ਅੱਧੀ ਰਾਤੀ ਮੇਰਾ ਕੁੰਡਾ ਖੜਕਾਵੇ।
ਅੱਧੀ ਅੱਧੀ ਰਾਤੀ ਮੇਰਾ ਕੁੰਡਾ ਖੜਕਾਵੇ।
ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ ਮਚਾ।
ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ ਮਚਾਵੇ।
ਅੱਧੀ ਅੱਧੀ ਰਾਤੀ
ਕੁੰਡਾ ਖੜਕਾਵੇ।
ਅੱਧੀ ਅੱਧੀ ਰਾਤੀ ਮੇਰਾ ਕੁੰਡਾ ਖੜਕਾਵੇ।
ਅੱਧੀ ਅੱਧੀ ਰਾਤੀ ਮੇਰਾ ਕੁੰਡਾ ਖੜਕਾਵੇ।
ਅੱਧੀ ਅੱਧੀ ਰਾਤੀ ਮੇਰਾ ਕੁੰਡਾ ਖੜਕਾਵੇ।
ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ ਮਚਾਵੇ।
ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ
ਮਚਾਵੇ।
ਅੱਧੀ ਅੱਧੀ ਰਾਤੀ ਮੇਰਾ ਮੱਖਣ ਦੇ ਦੇ ਮੱਖਣ ਦੇ ਦੇ ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ ਮਚਾਵੇ।
ਕੁੰਡਾ ਖੜਕਾਵੇ। ਸ਼ੋਰ ਮਚਾਵੇ।
ਜਦੋਂ ਮੈਂ ਮੱਖਣ ਮੰਗਿਆ।
ਤਾੜੀਆਂ ਮਾਰੋ ਜੀ ਮਾਈ ਦੇ ਨਾਂ ਤੇ। Thank you so much ਮਾਈ। ਹਾਂ, ਜਦੋਂ ਮੈਂ ਤੁਸੀਂ ਨਹੀਂ ਬੋਲਣਾ ਵੀ ਕਿਸੇ ਨੇ, ਹੁਣ ਇਧਰੋਂ ਆਵਾਜ਼ ਦੇਖਣੀ ਵਾ ਭੈਣਾਂ ਦੀ। ਹਾਂ, ਜਦੋਂ ਮੈਂ ਮੱਖਣ ਨਾ ਦਿੱਤਾ, ਭਰਾ ਵੀ ਬੋਲਣਗੇ ਸਾਰੇ ਨੇ। ਹਾਂ, ਜਦੋਂ ਮੈਂ ਮੱਖਣ ਨਾ ਦਿੱਤਾ, ਕਿਆ ਬਾਤ ਆ ਯਾਰ, ਇਹ ਤੋਂ ਹੋਰ ਉੱਚੀ ਆਵਾਜ਼ ਹੋਣੀ ਚਾਹੀਦੀ, ਆਪਾਂ ਨੂੰ ਪਤਾ ਲੱਗ ਜੇ। ਹਾਂ, ਜਦੋਂ ਮੈਂ ਮੱਖਣ ਨਾ ਦਿੱਤਾ, ਫਿਰ ਕੀ ਹੋਣਾ ਸੀ? ਮੇਰਾ ਪੁੱਟ ਕੇ ਪਰਾਂਦਾ ਲੈ ਗਿਆ, ਚਾਟੀ ਚੋਂ ਮਧਾਣੀ ਲੈ ਗਿਆ।
ਨੀ ਮੈਂ ਦੁੱਧ ਕਾਹੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਨੀ ਮੈਂ ਦੁੱਧ ਕਾਹਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ। ਬਹੁਤ ਬਹੁਤ ਧੰਨਵਾਦ ਸਾਡੇ ਗਗਨ ਭਰਾ ਜੀ, ਹੈਪੀ ਭਰਾ, ਸੋ ਮਚ thank you. ਜਿਉਂਦੇ ਵਸਦੇ ਰਹੋ ਬਾਈ, ਨੂਰ ਸਦਾ। ਨੱਚ ਕੇ ਹਾਜ਼ਰੀ ਪੈਣੇ ਹੋ ਤੁਸੀਂ, ਇੱਥੇ ਨੱਚ ਲਓ। ਹਾਂ, ਗਈ ਸੀ ਮੈਂ ਰਾਧਾ ਕੋਲ ਸ਼ਾਮ ਨੂੰ ਮਨਾ ਲੈ। ਅਮਨ ਭਰਾ ਸਾਡਾ,
ਗਈ ਸੀ ਮੈਂ ਰਾਧਾ ਕੋਲੇ ਸ਼ਾਮ ਨੂੰ ਮਨਾ ਲੈ,
ਤੂੰ ਸਿਰੇ ਚਾੜਿਆ ਤੇ ਤੂੰ ਸਮਝਾ ਲੈ।
ਤੂੰ ਜੋ ਸਿਰ ਚਾੜਿਆ ਤੇ ਤੂੰ ਜੋ ਸਮਝਾ ਲੈ।
ਗਈ ਸੀ ਮੈਂ ਰਾਧਾ ਕੋਲੇ, ਤੂੰ ਸਿਰੇ ਚਾੜਿਆ ਤੇ ਤੂੰ ਸਿਰੇ ਚਾੜਿਆ ਤੇ ਤੂੰ ਸਮਝਾ ਲੈ।
ਸ਼ਾਮ ਨੂੰ ਮਨਾ ਲੈ, ਤੂੰ ਜੋ ਸਮਝਾ ਲੈ, ਤੂੰ ਜੋ ਸਮਝਾ ਲੈ।
ਸੋਨਾ ਮਾਸਟਰ ਸਾਡਾ ਭਰਾ, ਬਹੁਤ ਬਹੁਤ ਧੰਨਵਾਦ ਸਾਡੇ ਬਾਬਾ ਰੇਸ਼ਮ ਜੀ। ਉਹ ਰਾਧਾ ਰਾਣੀ ਗੁੱਸਾ ਹੋ ਗਈ,
ਦੇਵਾ ਰੇ ਦੇਵਾ,
ਹਰ ਰਾਧਾ ਰਾਣੀ ਗੁੱਸਾ ਹੋ ਗਈ, ਬਿਨਾਂ ਗੱਲ ਤੋਂ ਹੀ ਰੌਲਾ ਪੈ ਗਿਆ, ਚਾਟੀ ਚੋਂ ਮਧਾਣੀ ਲੈ ਗਿਆ।
ਦੇਵਾ ਰੇ ਦੇਵਾ। ਨੀ ਮੈਂ ਦੁੱਧ ਕਾਹੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਨੀ ਮੈਂ ਦੁੱਧ ਕਾਹਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ। ਨੀ ਮੈਂ
ਦੁੱਧ ਕਾਹੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਜੈ ਹੋ। ਅੱਧੀ ਅੱਧੀ ਰਾਤੀ ਮੇਰਾ ਕੁੰਡਾ ਖੜਕਾਵੇ,
ਅੱਧੀ ਅੱਧੀ ਰਾਤੀ ਮੇਰਾ ਮੁੰਡਾ ਖੜਕਾਵੇ,
ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ ਮਚਾਵੇ।
ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ ਮਚਾਵੇ।
ਅੱਧੀ ਅੱਧੀ ਰਾਤੀ ਮੇਰਾ ਮੱਖਣ ਦੇ ਦੇ ਮੱਖਣ ਦੇ ਦੇ ਮੱਖਣ ਦੇ ਦੇ ਮੱਖਣ ਦੇ ਦੇ ਸ਼ੋਰ ਮਚਾਵੇ।
ਮੁੰਡਾ ਖੜਕਾਵੇ, ਸ਼ੋਰ ਮਚਾਵੇ, ਸ਼ੋਰ ਮਚਾਵੇ।
ਹਾਏ, ਜਦੋਂ ਮੈਂ ਮੱਖਣ ਨਾ ਦਿੱਤਾ, ਕਿਆ ਬਾਤ ਹੈ ਯਾਰ, thank you ਯਾਰ ਵੀਰੇ। ਤੁਸੀਂ ਬੋਲੇ ਨਾ, ਤੁਸੀਂ ਨਹੀਂ ਹੁਣ ਬੋਲਣਾ ਭਰਾ, ਇਧਰੋਂ ਆਵਾਜ਼ ਦੇਖਣੀ ਭਰਾਵਾਂ ਲਈ। ਹਾਂ, ਜਦੋਂ ਮੈਂ ਮੱਖਣ ਨਾ ਦਿੱਤਾ। ਤੁਸੀਂ ਨਹੀਂ ਬੋਲਣਾ ਭਰਾ ਯਾਰ, ਇਧਰੋਂ ਦੇਖਣਾ ਮਾੜਾ, ਫਿਰ ਆਪਾਂ ਬੋਲਾਂਗੇ। ਹਾਂ, ਜਦੋਂ ਮੈਂ ਮੱਖਣ ਨਾ ਦਿੱਤਾ। ਤੁਸੀਂ ਨਹੀਂ ਬੋਲਣਾ ਯਾਰ, ਤੁਹਾਡੀ ਵਾਰੀ ਆਉਣੀ ਆ। ਇਧਰੋਂ ਦੇਖਣਾ ਪਹਿਲਾਂ ਰਾਜੂ ਭਰਾ ਸਾਡਾ, ਜੋਧ ਬੌਂਸਰ ਸਾਡਾ ਭਰਾ ਸਾਡੇ ਨਾਲ ਹਰ ਥਾਂ ਰਹਿੰਦਾ। ਹਾਂ, ਜਦੋਂ ਮੈਂ ਮੱਖਣ ਨਾ ਦਿੱਤਾ। ਨਹੀਂ ਬਾਈ, ਇਧਰੋਂ ਆ ਜਾਓ। ਹਾਂ, ਜਦੋਂ ਮੈਂ ਮੱਖਣ ਨਾ ਦਿੱਤਾ। ਹੁਣ ਮਤਾਵਾਂ ਪੈਣਾ, ਤੁਸੀਂ ਦੇਖਣਾ ਤੁਹਾਡੇ ਵੱਲ, ਕਿਉਂਕਿ ਇਹਨਾਂ ਦਾ ਤਾਂ ਪਤਾ ਲੱਗ ਗਿਆ ਆਪਾਂ ਨੂੰ। ਹਾਂ, ਜਦੋਂ ਮੈਂ ਮੱਖਣ ਨਾ ਦਿੱਤਾ। ਗੋਲੂ ਬਈ ਪੋਸਟ ਬਣਾ ਲਾ। ਹਾਂ, ਜਦੋਂ ਮੈਂ ਮੱਖਣ ਨਾ ਦਿੱਤਾ। ਆਏ ਨਹੀਂ, ਹੁਣ ਹੱਥ ਖੜੇ ਕਰੋ ਇੱਕ ਵਾਰੀ ਸਾਰਿਆਂ ਨੇ, ਦੇਖਦੇ ਆ ਵੀ ਜਿਹਦੇ ਜਿਹਦੇ ਹੱਥ ਉਹ ਵਿੱਚੋਂ ਜੇ ਹੱਥ ਦੇ ਖੜੇ ਨਹੀਂ ਗਏ। ਸਾਡੇ ਭਰਾ ਵੀ ਆਓ, ਲਵਪ੍ਰੀਤ ਭਰਾ ਸਾਡਾ, ਜਿੰਨੇ ਵੀ ਬਾਈ ਇੱਕ ਤਾੜੀ ਸੱਚ ਤੁਹਾਡੇ ਤੋਂ ਹੋਰ ਮਰਾਉਣੀ ਆ। ਸਾਡੇ ਭਰਾਵਾਂ ਨੇ ਉਧਰ ਮਾਂ ਜੈ ਮਾਂ ਵੈਸ਼ਨੋ ਦੇਵੀ ਕਲੱਬ ਨੇ ਜਾਗਰਣ ਬਹੁਤ ਸੋਹਣਾ ਕਰਾਇਆ ਸੀ, ਤਾੜੀ ਮਾਰੋ ਇੱਕ ਵਾਰੀ। ਬਹੁਤ ਸੋਹਣਾ ਜਾਗਰਣ ਸੀ, ਮੈਨੂੰ ਬੜੀ ਖੁਸ਼ੀ ਹੋਈ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ, ਉਹਨਾਂ ਵੱਲੋਂ ਵੀ ਬਹੁਤ ਸਾਰਾ ਪਿਆਰ ਸਤਿਕਾਰ ਹੈ। ਹਾਂ, ਜਦੋਂ ਮੈਂ ਮੱਖਣ ਨਾ ਦਿੱਤਾ,
ਸੁਣੋ।
ਮੇਰਾ ਪੁੱਟ ਕੇ ਪਰਾਂਦਾ ਲੈ ਗਿਆ, ਚਾਟੀ ਚੋਂ ਮਧਾਣੀ ਲੈ ਗਿਆ।
ਨੀ ਮੈਂ ਦੁੱਧ ਕਾਹਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਨੀ ਮੈਂ ਦੁੱਧ ਕਾਹਦੇ ਨਾਲ ਹੀ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਨੀ ਮੈਂ ਦੁੱਧ ਕਾਹਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਨੀ ਮੈਂ ਦੁੱਧ ਕਾਹਦੇ ਨਾਲ ਹੀ ਰਿੜਕਾਂ, ਚਾਟੀ ਚੋਂ ਮਧਾਣੀ ਨੀ ਮੈਂ ਦੁੱਧ
ਲੈ ਗਿਆ। ਕਾਹਦੇ ਨਾਲ ਰਿੜਕਾਂ, ਚਾਟੀ ਚੋਂ ਮਧਾਣੀ ਲੈ ਗਿਆ।
ਜਦੋਂ ਸ਼ਾਮ ਨੂੰ ਆਏਗਾ ਘਰ ਸ਼ਾਮ, ਜਦੋਂ ਸ਼ਾਮ ਨੂੰ ਆਏਗਾ ਘਰ ਸ਼ਾਮ, ਮੈਂ ਉਹਦੇ ਨਾਲ ਹੀ ਬੋਲਣਾ ਨਹੀਂ ਓ।
ਜਦੋਂ ਸ਼ਾਮ ਨੂੰ ਆਏਗਾ ਘਰ ਸ਼ਾਮ, ਮੈਂ ਉਹਦੇ ਨਾਲ ਬੋਲਣਾ ਨਹੀਂ ਓ।
ਜਿੰਨਾ ਮਰਜੀ ਹਾਏ ਉਹ ਜਿੰਨਾ ਮਰਜੀ,
ਜਿੰਨਾ ਮਰਜ਼ੀ ਹੋਏ ਉਹ ਜਿੰਨਾ ਮਰਜ਼ੀ,
ਜਿੰਨਾ ਮਰਜੀ ਪੁਕਾਰੇ ਮੇਰਾ ਨਾਂ, ਜਿੰਨਾ ਮਰਜੀ ਪੁਕਾਰੇ ਮੇਰਾ ਨਾਂ, ਮੈਂ ਅੱਜ ਕੁੰਡਾ ਖੋਲਣਾ ਨਹੀਂ ਓ।
ਜਦੋਂ ਸ਼ਾਮ ਨੂੰ ਆਏਗਾ ਘਰ ਸ਼ਾਮ, ਮੈਂ ਉਹਦੇ ਨਾਲ ਬੋਲਣਾ ਨਹੀਂ ਓ।
ਜਦੋਂ ਸ਼ਾਮ ਨੂੰ ਆਏਗਾ ਘਰ ਸ਼ਾਮ, ਮੈਂ ਉਹਦੇ ਨਾਲ ਹੀ ਬੋਲਣਾ ਨਹੀਂ ਓ।
ਓ।
ਕੋਈ ਕਹੇ ਜੀ ਮੇਰੀ ਮਟਕੀ ਹੈ ਤੋੜੀ ਜੀ,
ਕੋਈ ਕਹੇ ਜੀ ਮੇਰੀ ਮਟਕੀ ਹੈ ਤੋੜੀ ਜੀ,
ਕੋਈ ਕਹੇ ਜੀ ਕੀਤਾ ਮੱਖਣ ਹੈ ਚੋਰੀ ਜੀ,
ਕੋਈ ਕਹੇ ਜੀ ਕੀਤਾ ਮੱਖਣ ਹੈ ਚੋਰੀ ਜੀ।
ਕੋਈ ਕਹੇ ਜੀ ਮੇਰੀ ਕੋਈ ਕਹੇ ਜੀ ਕੀਤਾ ਕੋਈ ਕਹੇ ਜੀ ਕੀਤਾ ਮੱਖਣ ਹੈ ਚੋਰੀ ਜੀ।
ਮਟਕੀ ਹੈ ਤੋੜੀ ਜੀ, ਮੱਖਣ ਹੈ ਚੋਰੀ ਜੀ,
ਕਰੇ ਥਾਂ ਥਾਂ ਤੇ ਮੈਨੂੰ ਬਦਨਾਮ, ਕਰੇ ਥਾਂ ਥਾਂ ਤੇ ਮੈਨੂੰ ਬਦਨਾਮ, ਮੈਂ ਅੱਜ ਕੁੰਡਾ ਖੋਲਣਾ ਨਹੀਂ ਓ।
ਜਦੋਂ ਸ਼ਾਮ ਨੂੰ ਆਏਗਾ ਘਰ ਸ਼ਾਮ, ਮੈਂ ਉਹਦੇ ਨਾਲ ਬੋਲਣਾ ਨਹੀਂ ਓ।
ਜਦੋਂ ਸ਼ਾਮ ਨੂੰ ਆਏਗਾ ਘਰ ਸ਼ਾਮ,
ਮੈਂ ਉਹਦੇ ਨਾਲ ਬੋਲਣਾ ਨਹੀਂ ਓ।
ਜਦੋਂ ਸ਼ਾਮ ਆਏਗਾ ਘਰ ਸ਼ਾਮ, ਮੈਂ ਉਹਦੇ ਨਾਲ ਬੋਲਣਾ ਨਹੀਂ। ਜਦੋਂ ਸ਼ਾਮ ਨੂੰ ਆਏਗਾ ਘਰ ਸ਼ਾਮ, ਮੈਂ ਉਹਦੇ ਨਾਲ ਬੋਲਣਾ ਨਹੀਂ। ਓ ਚੰਗਾ ਲੱਗਿਆ ਤਾੜੀ ਮਾਰ ਦਿਓ ਜੀ। ਹੁਣ ਸਾਡਾ ਪਰਮ ਗਾਊਗਾ ਇੱਕ ਭੇਟ।